ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਵਾਇਰਲ ਕੀਤੀ ਜਾ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਦਾ ਵਿਆਹ ਹੋ ਰਿਹਾ ਹੁੰਦਾ ਤੇ ਜਦੋਂ ਕੁੜੀ ਦੀ ਡੋਲੀ ਤੁਰਦੀ ਹੈ ਤਾਂ ਉਹ ਆਪਣੇ ਬਿਮਾਰ ਪਿਓ ਨੂੰ ਮਿਲਣ ਆਉਂਦੀ ਹੈ, ਤੇ ਇਹ ਸਮਾਂ ਇੱਕ ਪਿਓ ਤੇ ਧੀ ਦੇ ਲਈ ਬਹੁਤ ਹੀ ਭਾਵੁਕ ਹੁੰਦਾ ਏ, ਕਿਉਂਕਿ ਜਦ ਉਹਦੀ ਧੀ ਦਾ ਵਿਆਹ ਹੁੰਦਾ ਤਾਂ ਇੱਕ ਪਿਓ ਦੇ ਲਈ ਆਪਣੇ ਜਿਗਰ ਦੇ ਟੋਟੇ ਨੂੰ ਆਪਣੇ ਤੋਂ ਦੂਰ ਕਰਨਾ ਬਹੁਤ ਔਖਾ ਹੁੰਦਾ। ਇੱਕ ਪਿਓ ਆਪਣੀ ਧੀ ਨੂੰ ਬੜੇ ਹੀ ਲਾਡਾਂ ਚਾਵਾਂ ਦੇ ਨਾਲ ਪਾਲਦਾ ਏ ਤੇ ਇਹਨਾਂ ਦਾ ਰਿਸ਼ਤਾ ਵੀ ਇੰਨਾ ਮਜ਼ਬੂਤ ਹੋ ਜਾਂਦਾ ਕਿ ਜੇ ਨਸੀਬ ਵੀ ਮੁੱਲ ਮਿਲਦੇ ਹੋਣ ਤਾਂ ਉਹ ਆਪਣੇ ਆਪ ਨੂੰ ਵੇਚ ਕੇ ਇਹ ਨਸੀਬ ਵੀ ਆਪਣੀ ਧੀ ਦੇ ਲੇਖੇ ਲਾ ਦਿੰਦਾ ਏ ਕਿ ਮੇਰੀ ਧੀ ਰਾਣੀ ਖੁਸ਼ ਰਹੇ ਤੇ ਸੁਖੀ ਵਸੇ, ਤੇ ਧੀ ਵੀ ਆਪਣੇ ਪਿਓ ਦੇ ਘਰ ਰਾਜਕੁਮਾਰੀ ਦੀ ਤਰ੍ਹਾਂ ਰਹਿੰਦੀ ਹੈ। ਇਸ ਪਿਓ ਤੇ ਧੀ ਦੇ ਖੂਬਸੂਰਤ ਰਿਸ਼ਤੇ ਲਈ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।